ਰੂਪੀ ਆਪਣੇ ਮਾਂ-ਬਾਪ ਦੀ ਇਕਲੌਤੀ ਔਲਾਦ ਸੀ। ਵਿਆਹ ਤੋਂ ਬਾਅਦ ਕਈ ਸਾਲਾਂ ਤੱਕ ਉਸਦੇ ਮਾਂ-ਬਾਪ ਦੇ ਘਰ ਕੋਈ ਬੱਚਾ ਨਹੀਂ ਹੋਇਆ ਸੀ। ਫਿਰ ਪੰਦਰਾਂ ਸਾਲ ਬਾਅਦ ਉਹਨਾਂ ਦੇ ਘਰ ਰੂਪੀ ਦਾ ਜਨਮ ਹੋਇਆ। ਉਹ ਘਰੋਂ ਪੂਰੇ ਸਰਦੇ ਵਰਦੇ ਸਨ, ਸੋ ਉਹਨਾਂ ਆਪਣੀ ਧੀ ਦੀ ਪਰਵਰਿਸ਼ ਬਹੁਤ ਲਾਡਾਂ ਪਿਆਰਾਂ ਨਾਲ ਕੀਤੀ। ਰੂਪੀ ਵੱਡੀ ਹੋ ਕੇ ਟੀਚਰ ਬਣਨਾ ਚਾਹੁੰਦੀ ਸੀ, ਇਸ ਲਈ ਉਸਦੇ ਮਾਂ-ਬਾਪ ਨੇ ਉਸ ਨੂੰ ਬੀਐਡ ਕਰਵਾਈ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਸਨੇ ਆਪਣੀ ਪੜ੍ਹਾਉਣ ਦੀ ਰੀਝ ਪੂਰੀ ਕਰਨ ਲਈ ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਉਂਝ ਉਹਨਾਂ ਨੂੰ ਪੈਸੇ ਦੀ ਕੋਈ ਕਮੀ ਨਹੀਂ ਸੀ। ਕੁਝ ਸਮਾਂ ਬਾਅਦ ਰੂਪੀ ਦੇ ਮਾਂ-ਬਾਪ ਨੇ ਉਸਦੇ ਵਿਆਹ ਬਾਰੇ ਸੋਚਣਾ ਸ਼ੁਰੂ ਕੀਤਾ। ਉਹ ਉਸ ਨੂੰ ਅਮੀਰ ਅਤੇ ਚੰਗੇ ਪਰਿਵਾਰ ਵਿੱਚ ਵਿਆਹੁਣਾ ਚਾਹੁੰਦੇ ਸਨ। ਇੱਕ ਦਿਨ ਜਦ ਕਿਸੇ ਦੇ ਦੱਸ ਪਾਉਣ ਤੇ ਉਸ ਦਾ ਬਾਪ ਮੁੰਡੇ ਵਾਲਿਆਂ ਦੇ ਘਰ ਗਿਆ ਤਾਂ ਉਹਨਾਂ ਦੀ ਵੱਡੀ ਕੋਠੀ ਅਤੇ ਕਾਰਾਂ ਜੀਪਾਂ ਦੇਖ ਬਹੁਤ ਖੁਸ਼ ਹੋਇਆ। ਉਹ ਸੋਚਣ ਲੱਗਾ, ਐਨੇ ਤਕੜੇ ਘਰੇ ਮੇਰੀ ਧੀ ਬਹੁਤ ਖੁਸ਼ ਰਹੇਗੀ। ਜਦ ਉਹਨਾਂ ਨੇ ਮੁੰਡੇ ਵਾਲਿਆਂ ਨੂੰ ਦੱਸਿਆ ਕਿ ਉਹਨਾਂ ਦੀ ਬੇਟੀ ਇੱਕ ਪ੍ਰਾਈਵੇਟ ਸਕੂਲ ਵਿੱਚ ਟੀਚਰ ਹੈ ਅਤੇ ਪੜ੍ਹਾਉਣਾ ਉਸ ਦਾ ਸ਼ੌਕ ਹੈ, ਇਹ ਸੁਣ ਮੁੰਡੇ ਦੇ ਪਿਓ ਨੇ ਕਿਹਾ, ਦੇਖੋ ਬਾਈ ਜੀ, ਤੁਹਾਡੀ ਧੀ ਜਿੰਨਾ ਵੀ ਪੜ੍ਹੀ ਹੈ ਠੀਕ ਹੈ, ਪਰ ਸਾਡੇ ਘਰ ਦੀਆਂ ਔਰਤਾਂ ਬਾਹਰ ਜਾ ਕੰਮ ਨਹੀਂ ਕਰਦੀਆਂ, ਸੋ ਉਸ ਨੂੰ ਇਹ ਕੰਮ ਛੱਡਣਾ ਪਵੇਗਾ। ਉਂਝ ਉਹ ਸਾਡੇ ਘਰ ਰਾਜ ਕਰੇਗੀ। ਜਦ ਲੜਕੇ ਦਾ ਬਾਪ ਬੋਲ ਰਿਹਾ ਸੀ ਤਾਂ ਰੂਪੀ ਦੇ ਪਿਤਾ ਨੂੰ ਲੱਗਾ ਜਿਵੇਂ ਇਹ ਰਾਜ ਕਰਨ ਦੀ ਗੱਲ ਨਹੀਂ, ਗੁਲਾਮੀ ਅਤੇ ਰੀਝਾਂ ਮਾਰਨ ਦੀ ਗੱਲ ਕਰ ਰਹੇ ਹੋਣ, ਜੋ ਉਹਨਾਂ ਆਪਣੀ ਧੀ ਨਾਲ ਕਦੇ ਨਹੀਂ ਕੀਤਾ ਸੀ। ਉਹ ਠੀਕ ਏ ਜੀ, ਅਸੀਂ ਸਲਾਹ ਕਰਕੇ ਦੱਸਾਂਗੇ ਕਹਿ ਕੇ ਮਨ ਹੀ ਮਨ ਨਾਂਹ ਕਰ ਉੱਥੋਂ ਆ ਗਿਆ।